ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਆਪਾਂ ਵੀ ਲਾਈਵ ਆਏ ਹਾਂ ਬੜੇ ਟਾਈਮ ਬਾਅਦ, ਬੜੇ ਟਾਈਮ ਕਿਆ, ਪਹਿਲੀ ਦੂਜੀ ਵਾਰੀ ਲਾਈਵ ਆਏ ਆਪਾਂ ਇਸ ਤੋਂ। ਤੇ ਤੁਹਾਨੂੰ ਪਤਾ ਵੀ ਸਰਪੰਚੀ ਦਾ ਕੰਮ ਜੋਰਾਂ ਸ਼ੋਰਾਂ ਤੇ ਹੈ ਨਾ ਪੰਜਾਬ 'ਚ, ਵੋਟਾਂ ਪੈਣੀਆਂ ਹੁਣ ਸਰਪੰਚੀ ਦੀਆਂ, ਤੇ ਤਾਂ ਕਰਕੇ ਬੜੇ ਪਾਸੇ ਰੌਲਾ ਪੈ ਰਿਹਾ, ਕਿਸੇ ਲੜਾਈਆਂ ਹੋ ਰਹੀਆਂ, ਕਦੇ ਕੁਛ ਹੋ ਰਿਹਾ ਹੈ ਨਾ। ਤੇ ਇੱਕ ਮੁੱਦਾ ਹੋਰ ਵੀ ਉੱਠਿਆ ਵਾ ਵੀ ਕਈ ਜਗ੍ਹਾ ਪਿੰਡਾਂ ਵਿੱਚ ਪੰਜਾਬੀਆਂ ਦੀ ਵੋਟਾਂ ਹੀ ਬਹੁਤ ਘੱਟ ਹੈ ਤੇ ਜਿੱਥੇ ਭਈਆਂ ਦੀ ਵੋਟਾਂ ਜ਼ਿਆਦਾ ਆ। ਤੇ ਹੁਣ ਲਾਸਟ ਟਾਈਮ ਇੱਕ ਪਿੱਛੇ ਜਿਹੇ ਇੱਕ ਪੰਜਾਬ ਫਲੇਮ ਕਰਕੇ ਚੈਨਲ ਆ, ਉਹਨਾਂ ਨੇ ਵੀਡੀਓ ਵੀ ਪਾਈ ਤੀ ਉਸ ਮੁੱਦੇ 'ਤੇ ਕਿ ਵੀ ਸੱਚੀ ਆਉਣ ਵਾਲਾ ਪੰਜਾਬ ਦਾ ਸੀ ਐਮ ਜਿਹੜਾ ਭਈਆ ਹੋਊਗਾ ਕੋਈ। ਤੇ ਗੱਲ ਉਹ ਹੋ ਜਾਂਦੀ ਹੈ ਵੀ ਹੁਣ ਜਿਵੇਂ ਸਾਡੇ ਆਪਣੇ ਨਾਲ ਪਿੰਡ ਜਗਤਪੁਰਾ ਆ, ਮੋਹਾਲੀ ਦੇ ਬਿਲਕੁਲ ਨਾਲ ਹੈ, ਏਅਰਪੋਰਟ ਦੇ ਮਾਤਰ ਮੈਂ ਕਹਿੰਦਾ ਅੱਧਾ ਕਿਲੋਮੀਟਰ ਦੂਰ ਹੋਣਾ ਪਿੰਡ ਉਹ। ਉਹ ਪਿੰਡ ਵਿੱਚ ਦੇਖੋ ਤੁਸੀਂ, ਜਗਤਪੁਰਾ ਪਿੰਡ ਵਿੱਚ ਸੱਤ ਸੌ ਵੋਟ ਸੀਗੀ ਤੇ ਜਿਹੜੀ ਨਾਲ ਵਸਦੀ ਕਲੋਨੀ ਭਈਆਂ ਦੀ ਸੀਗੀ, ਉੱਥੇ ਸੀਗੀ ਛੇ ਤੇ ਸੱਤ ਹਜ਼ਾਰ ਵੋਟ। ਤੇ ਉਹਨਾਂ ਨੇ ਕੀ ਕਰਿਆ, ਉੱਥੇ ਦੇ ਐਮ ਐਲ ਏ ਨੇ ਚੱਕ ਕੇ ਜਿਹੜੀ ਕਲੋਨੀ ਵਸੀ ਹੋਈ ਸੀ ਭਈਆਂ ਦੀ, ਉਹ ਚੱਕ ਕੇ ਰਲਾ ਤੀ ਉਹਦੇ ਵਿੱਚ, ਪਿੰਡ ਵਿੱਚ ਰਲਾ ਤੀ। ਹੁਣ ਪਿੰਡ ਦੀ ਵੋਟ ਤਾਂ ਗਈ ਘੱਟ, ਪਿੰਡ ਦੀ ਵੋਟ ਤਾਂ ਸਾਰੀ ਆ ਸੱਤ ਅੱਠ ਸੌ ਹੈ, ਜਿਹੜੀ ਪ੍ਰਵਾਸੀਆਂ ਦੀ ਵੋਟ ਆ ਉਹ ਛੇ ਤੋਂ ਸੱਤ ਹਜ਼ਾਰ ਹੈ। ਇਹ ਤਾਂ ਦਸ ਗੁਣਾ ਫਰਕ ਪੈ ਗਿਆ। ਤੇ ਉਹੀ ਚੀਜ਼ ਚੱਲੀ ਜਾਂਦੀ ਹੈ ਕਿ ਭਾਈ ਆਉਣ ਵਾਲੇ ਟਾਈਮ 'ਚ ਜੇ ਆਹੀ ਕੰਮ ਰਿਹਾ ਤਾਂ ਭਈਆਂ ਦਾ ਰਾਜ ਆ ਜਾਊਗਾ, ਫਿਰ ਤਾਂ ਟਾਈਮ ਬਹੁਤ ਮਾੜਾ ਹੋਊਗਾ ਆਉਣ ਵਾਲਾ। ਫਿਰ ਤਾਂ ਤੁਸੀਂ ਹਿਸਾਬ ਲਾ ਲਓ ਵੀ ਇਹ ਤਾਂ ਹੁਣੇ ਤੁਹਾਡੀ ਪੱਗਾਂ ਨੂੰ ਹੱਥ ਪਾਉਂਦੇ ਆ, ਅੱਗੇ ਅੱਗੇ ਤਾਂ ਤੁਹਾਨੂੰ ਕਿਸੇ ਨੇ ਖੰਘਣ ਵੀ ਨਹੀਂ ਦੇਣਾ ਹੈਗਾ। ਤੇ ਬਹੁਤ ਬੰਦੇ ਦੇ ਮਿਰਚਾਂ ਵੀ ਲੜਦੀ ਵੀ ਭਾਈ ਭਈਆਂ ਨੂੰ ਮਾੜਾ ਬੋਲਦੇ, ਬਾਈ ਤੁਸੀਂ ਆਪਦੇ ਘਰੇ ਰੱਖ ਲਓ ਉਹਨਾਂ ਨੂੰ ਜੇ ਤੁਹਾਡੇ ਜ਼ਿਆਦਾ ਹੀ ਮਿਰਚਾਂ ਲੱਗਦੀਆਂ। ਆਹ ਜਗਤਪੁਰੇ ਪਿੰਡ ਦੀ ਕਹਾਣੀ ਦੀ ਦੇਖ ਲੈ, ਹੁਣ ਉੱਥੇ ਬਈਏ ਸਰੇਆਮ ਕਹਿੰਦੇ ਵੀ ਬਾਈ ਸਾਡਾ ਬੰਦਾ ਸਰਪੰਚ ਬਣੂਗਾ। ਹੁਣ ਉਸੀ ਚੀਜ਼ ਪਿੱਛੇ ਉੱਥੇ ਰੌਲਾ ਪਈ ਜਾਂਦਾ ਆ, ਖਰਾ ਖਬਰਾਂ ਵੀ ਚੱਲੀ ਜਾਂਦੀਆਂ, ਪੰਜਾਬੀ ਲੋਕ ਚੈਨਲ 'ਤੇ ਵੀ ਖਬਰ ਚੱਲਦੀ ਉਸ ਚੀਜ਼ ਦੀ ਕਿ ਭਈਆਂ ਦੀਆਂ ਵੋਟਾਂ ਜ਼ਿਆਦੇ ਆ। ਯਾਰ ਵੋਟਾਂ ਹੀ ਬਹੁਤ ਜ਼ਿਆਦੇ ਆ। ਕਦੇ ਕਦੇ ਤਾਂ ਇੱਦਾਂ ਲੱਗਦਾ ਵੀ ਇਹ ਜਾਣ ਬੁੱਝ ਕੇ ਉਰੇ ਵਸਾਏ ਗਏ ਲਿਆ ਕੇ, ਕਿਉਂਕਿ ਦੇਖੋ ਜਦੋਂ ਆਪਾਂ ਚੰਡੀਗੜ੍ਹ ਤੋਂ ਪੰਜਾਬ ਐਂਟਰ ਕਰਦੇ ਆ ਨਾ, ਉੱਥੇ ਤੱਕ ਕੋਈ ਭਈਏ ਦੀ ਕੋਈ ਰੇਹੜੀ ਤੱਕ ਨਹੀਂ ਹੁੰਦੀ ਹੈਗੀ। ਤੁਸੀਂ ਦੋ ਡਿੰਗਾ ਅੱਗੇ ਆ ਜਾਓ, ਭਈਆਂ ਦੀ ਰੇਹੜੀਆਂ ਸਟਾਰਟ ਹੋ ਜਾਂਦੀਆਂ, ਚਾਹੇ ਤੁਸੀਂ ਇੱਧਰ ਛੇ ਫੇਸ ਵਾਲੀ ਸਾਈਡ ਨੂੰ ਆ ਜਾਓ, ਚਾਹੇ ਜਗਤਪੁਰ ਵਾਲੀ ਸਾਈਡ ਨੂੰ ਆ ਜਾਓ। ਆਪਾਂ ਤਾਂ ਬਾਈ ਲਾਈਵ ਦੇਖੀਆਂ ਚੀਜ਼ਾਂ ਇਹ ਵੀ ਚੰਡੀਗੜ੍ਹ ਤੱਕ ਤਾਂ ਠੀਕ ਹੈ, ਉਸ ਤੋਂ ਬਾਅਦ ਤੁਸੀਂ ਬਾਰਡਰ ਬਸ ਪੰਜਾਬ 'ਚ ਐਂਟਰ ਹੀ ਹੋਣਾ, ਮਾਂ ਕਹਿੰਦਾ ਤੁਹਾਨੂੰ ਪੰਜਾਬੀ ਬੰਦਾ ਘੱਟ ਮਿਲੂ, ਭਈਆ ਜ਼ਿਆਦਾ ਮਿਲੂਗਾ। ਇੰਨਾ ਜ਼ਿਆਦਾ ਭਈਆ ਉੱਥੇ ਬਈ ਯਾਰ, ਉਸ ਏਰੀਏ ਤਾਂ ਬਹੁਤ ਜ਼ਿਆਦਾ ਭਈਆ ਆ।
ਅਤੇ ਤੁਸੀਂ ਬਾਕੀ ਆਹ ਲਾ ਲਓ ਇੱਧਰ ਬਲੌਂਗੀ ਹੋ ਗਿਆ ਨਾ, ਬਲੌਂਗੀ ਦੇ ਚੰਡੀਗੜ੍ਹ ਦੇ ਜਿੰਨੇ ਵੀ ਲਾਗ ਨੇੜੇ ਪਿੰਡ ਹੈ, ਪੰਜਾਬੀ ਬੰਦਾ ਘੱਟ ਹੈ। ਤੁਸੀਂ ਇੱਥੇ ਰਾਤ ਨੂੰ ਨਹੀਂ ਜਾ ਸਕਦੇ ਹੈਗੇ, ਇੰਨਾ ਮਾੜਾ ਹਾਲ ਹੈ, ਇੰਨਾ ਜ਼ਿਆਦਾ ਭਈਆ ਉੱਥੇ ਬਈ। ਤੁਸੀਂ ਹਿਸਾਬ ਲਾ ਲਓ ਪੂਰਾ ਭਈਆਂ ਦਾ ਰਾਜ ਆ। ਤੁਸੀਂ ਖੈੜ ਖੈੜ ਤੱਕ ਆ ਜਾਓ, ਖੈੜ 'ਤੇ ਹਿਮਾਚਲੀ ਸਟਾਰਟ ਹੋ ਜਾਂਦੇ ਆ। ਉਰੇ ਤੋਂ ਲੈ ਕੇ ਖੈੜ ਅਤੇ ਖਾਨਪੁਰ ਦੇ ਵਿੱਚ ਸਾਰੇ ਹਿਮਾਚਲੀ ਅਤੇ ਇੱਥੇ ਕੁਰਾਲੀ ਤੱਕ ਆ ਜਾਓ, ਇੱਥੇ ਸਾਰੇ ਪਾਸੇ ਤੁਸੀਂ ਬਾਹਰ ਦੇ ਲੋਕ ਰਹਿੰਦੇ ਆ। ਅਤੇ ਮੈਂ ਤੁਹਾਨੂੰ ਮੈਂ ਬਾਈ ਆਪਾਂ ਤਾਂ ਡੇਲੀ ਦੇਖਦੇ ਇਸ ਚੀਜ਼ ਨੂੰ, ਡੇਲੀ ਆਉਣਾ ਜਾਣਾ ਆਪਣਾ ਤਾਂ ਉੱਧਰ ਨੂੰ ਹੈ ਨਾ, ਵੀ ਰਾਤ ਨੂੰ ਆਉਣਾ ਬਹੁਤ, ਤੁਸੀਂ ਹਿਸਾਬ ਲਾ ਲਓ ਕਿ ਜ ਜਗਤਪੁਰੇ ਪਿੰਡ ਦੀ ਅਗਰ ਗੱਲ ਕਰ ਲਈ, ਜਗਤਪੁਰੇ ਜਿੱਦਾਂ ਆਪਾਂ ਰਾਤ ਨੂੰ ਬਾਈ ਤੁਸੀਂ ਹਿਸਾਬ ਲਾ ਲਓ ਅੱਠ ਵਜੇ ਤੋਂ ਬਾਅਦ ਨਹੀਂ ਤੁਸੀਂ ਇਕੱਲੇ ਉੱਧਰ ਨੂੰ ਜਾ ਸਕਦੇ, ਇੰਨਾ ਭਈਆ ਉੱਥੇ। ਹਰ ਉੱਥੇ ਰੇਹੜੀਆਂ 'ਤੇ ਰੇਹੜੀਆਂ, ਰਹੇ ਰੱਬ ਦਾ ਨਾਮ। ਇੱਥੇ ਮੋਹਾਲੀ ਹੋ ਗਿਆ, ਬਲੌਂਗੀ, ਖੈੜ, ਇੱਧਰ ਪਿੰਡ ਹੋ ਗਏ ਜੰਡਪੁਰ ਜਾਂ ਇੱਥੇ ਤੱਕ ਸਾਰੇ ਪਾਸੇ ਭਈਆ ਭਈਆ ਭਈਆ, ਇੰਨਾ ਭਈਆ ਵਾ ਚੋਰ ਮੈਂ ਕਹਿੰਦਾ ਤੁਹਾਨੂੰ। ਅਤੇ ਆਪਣੇ ਲੋਕ ਬਾਹਰ ਜਾਈ ਜਾਂਦੇ ਆ। ਅਤੇ ਬਸ ਕਿਆ ਹੁੰਦਾ ਆ, ਬਸ ਉੱਧਰੋਂ ਰੇਲ ਦੀ ਟਿਕਟ ਲਈ, ਮੋਹਾਲੀ ਸਟੇਸ਼ਨ 'ਤੇ ਪਹੁੰਚਿਆ ਨਹੀਂ, ਦੇ ਪਿਚਕਾਰੀ ਪਾਨ ਦੀ। ਕੱਲ੍ਹ ਆਪਾਂ ਖੈੜ ਗਏ ਸੀਗੇ ਹਸਪਤਾਲ, ਹਸਪਤਾਲ 'ਚ ਤਾਂ ਸਫਾਈ ਬਹੁਤ ਸੀ, ਠੀਕ ਹੈ, ਹਸਪਤਾਲ 'ਚ ਨਹੀਂ ਕੋਈ ਦਿੱਕਤ ਸੀਗੀ, ਪਰ ਉੱਥੇ ਨਾ ਜਿੰਨੀਆਂ ਪਿਚਕਾਰੀਆਂ ਵੱਜੀਆਂ ਹੋਈਆਂ ਸੀਗੀਆਂ ਉਹ ਲਾਲ ਪਾਨ ਵਾਲੀਆਂ। ਇਹ ਕੋਈ ਆਪਣਾ ਬੰਦਾ ਤਾਂ ਮਾਰਦਾ ਨਹੀਂ ਹੈਗਾ, ਇਹ ਭਈਆਂ ਦੇ ਕੰਮ ਆਉਂਦੇ ਆ, ਦੇਖ ਲਓ। ਅਤੇ ਮੇਰੇ ਹਿਸਾਬ ਨਾਲ ਤਾਂ ਬਾਈ ਆਪਣੇ ਬੰਦਿਆਂ ਨਾਲ ਹੀ ਉਹ ਰੱਖਣਾ ਚਾਹੀਦਾ ਆ। ਜਿਹੜਾ ਬੰਦਾ ਸਰਦਾਰ ਹੈ ਉਹਦੇ ਨਾਲ ਹੀ ਸਮਾਨ ਸੱਲਾ ਜੋ ਲੈਣਾ ਉਹ ਤੋਂ ਲਓ, ਠੀਕ ਹੈ, ਆਪਣੇ ਪੰਜਾਬੀ ਬੰਦੇ ਤੋਂ ਲਓ, ਜ਼ਰੂਰੀ ਨਹੀਂ ਸਰਦਾਰ ਤੋਂ ਲੈਣਾ ਹੈ ਨਾ, ਆਪਣੇ ਪੰਜਾਬੀ ਬੰਦਿਆਂ ਤੋਂ ਲਓ ਸਮਾਨ ਸੱਲਾ ਜੋ ਵੀ ਲੈਣਾ, ਭਈਆਂ ਦਾ ਕਰੋ ਬਾਈਕਾਟ। ਮੇਰਾ ਤਾਂ ਇਹ ਮੰਨਣਾ ਬਾਈ, ਕਿਉਂਕਿ ਸਾਰਾ ਕੰਮ ਕਾਰ ਇਹਨਾਂ ਨੇ ਸਾਂਭ ਲਿਆ ਤੁਹਾਡੇ ਅੱਗੇ। ਤੁਸੀਂ ਅੱਗੇ ਤੋਂ ਇਹੋ ਜਿਹਾ ਟਾਈਮ ਆਊਗਾ, ਮੈਨੂੰ ਲੱਗਦਾ ਆਪਾਂ ਨੂੰ ਇਹਨਾਂ ਕੋਲ ਕੰਮ ਲੈਣਾ, ਪੰਜਾਬ 'ਚ ਰਹਿ ਕੇ ਵੀ ਇਹਨਾਂ ਦੇ ਕੰਮ ਲੈਣਾ ਪਿਆ ਕਰਨਾ, ਇਹਨਾਂ ਦੇ ਕੋਲ ਦਿਹਾੜੀ ਜਾਣਾ ਪਿਆ ਕਰਨਾ, ਇਹ ਟਾਈਮ ਆ ਜਾਊਗਾ ਗਾਹਾਂ ਗਾਹਾਂ। ਹਾਲੇ ਤਾਂ ਫਿਰ ਵੀ ਟਾਈਮ ਹੈਗਾ, ਮੈਂ ਕਹਿੰਦਾ ਸੰਭਲ ਜਾਣਾ ਚਾਹੀਦਾ ਆ। ਬਾਕੀ ਯਾਰ ਇਸ ਮੁੱਦੇ 'ਤੇ ਬੋਲਣਾ ਵੀ ਚਾਹੀਦਾ ਨਾ, ਕਿਉਂਕਿ ਇਹ ਕੀ ਭਾਈ ਨੇ ਕਮੈਂਟ ਮਾਰਿਆ ਉਰਦੂ ਵਿੱਚ, ਬਾਈ ਉਰਦੂ ਤਾਂ ਆਪਾਂ ਨੂੰ ਆਉਂਦੀ ਨਹੀਂ ਹੈਗੀ। ਅਤੇ ਸੰਭਲਣਾ ਚਾਹੀਦਾ ਇਸ ਮੁੱਦੇ 'ਤੇ ਯਾਰ, ਠੀਕ ਹੈ ਨਾ। ਜੇ ਹੁਣ ਵੀ ਨਾ ਸੰਭਲੇ ਫਿਰ ਤਾਂ ਬੜਾ ਮਾੜਾ ਹਾਲ ਹੋਊਗਾ ਆਉਣ ਵਾਲੇ ਟਾਈਮ 'ਚ।
ਤੋ ਮੇਰਾ ਮੰਨਣਾ ਇਹ ਹੈ ਵੀ ਜਿੰਨੇ ਵੀ ਪੰਜਾਬ 'ਚ ਜਾਂ ਪੰਜਾਬ 'ਚ ਜਿੰਨੇ ਵੀ ਗਲਤ ਕੰਮ ਹੁੰਦੇ ਨਾ, ਇਹ ਸਭ ਬਈਏ ਹੁੰਦੇ ਆ। ਇਹ ਬਈਏ ਉਰੇ ਬਸ ਆਪਣਾ ਆਪਣਾ ਕੰਮ ਕਰਕੇ ਯੂਪੀ ਬਿਹਾਰ ਨਿਕਲ ਜਾਂਦੇ ਆ। ਉੱਧਰੋਂ ਤਾਂ ਯੋਗੀ ਨੇ ਕੱਢ ਤੇ, ਇੱਥੇ ਆਉਣ ਲੱਗੇ ਇਹਨਾਂ ਨੂੰ ਕਿਹੜਾ ਕੋਈ ਕਰਨਾ ਪੈਂਦਾ ਆ, ਬਸ ਉੱਥੇ ਤੇ ਟਿਕਟ ਲਈ, ਚੜ੍ਹੇ ਸਿੱਧਾ ਪੰਜਾਬ, ਹੈ ਨਾ। ਨਾ ਕੋਈ ਪਿੱਛੋਂ ਡਾਟਾ ਚੈੱਕ ਹੁੰਦਾ ਵੀ ਬੰਦਾ ਪਿੱਛੋਂ ਕਿਹੋ ਜਿਹਾ ਸੀਗਾ, ਹੈ ਨਾ, ਨਾ ਕੁਛ, ਨਾ ਚੈਕਿੰਗ, ਨਾ ਬਸ ਚੜ੍ਹੇ ਟ੍ਰੇਨ 'ਤੇ ਪੰਜਾਬ ਆ ਗਏ ਬਸ। ਪਿੱਛੋਂ ਬੈਕਗਰਾਊਂਡ ਕਿਹੋ ਜਿਹਾ ਆ, ਕੋਈ ਨਹੀਂ ਚੈੱਕ ਹੁੰਦਾ ਇਸ ਮੁੱਦੇ 'ਤੇ ਯਾਰ। ਅਤੇ ਉਹੀ ਗੱਲ ਹੋ ਜਾਂਦੀ ਨਾ ਵੀ ਭਾਈ ਯਾਰ ਬਾਈ ਨਾ ਇੱਕ ਉਰਦੂ 'ਚ ਕਮੈਂਟ ਮਾਰੀ ਜਾਂਦਾ ਬ్రో, ਮੈਨੂੰ ਤਾਂ ਉਰਦੂ ਆਉਂਦੀ ਨਹੀਂ ਹੈਗੀ, ਇਹ ਤਾਂ ਟਰਾਂਸ ਟਰਾਂਸਲੇਟ ਹੋਊਗੀ ਕਿਸੇ ਲੋਟ। ਹਾਈਡ ਯੂਜ਼ਰ ਚੈਨਲ ਯਾਰ, ਮੈਨੂੰ ਨਹੀਂ ਉਰਦੂ ਨਹੀਂ ਆਉਂਦੀ ਭਰਾ ਜੀ, ਪੰਜਾਬੀ ਪੰਜਾਬੀ ਕਰ ਲੈ ਕਮੈਂਟ ਯਾਰ ਜੇ ਕਰਨਾ। ਆਹੀ ਮੁੱਦਾ ਸੀਗਾ ਬਾਈ, ਮੈਂ ਤੁਹਾਨੂੰ ਉਹੀ ਦੱਸਦਾ ਤੇ ਵੀ ਆਉਣ ਵਾਲੇ ਟਾਈਮ 'ਚ ਕਈ ਬੰਦੇ ਗੱਲ ਕਰਦੇ ਆ ਨਾ ਵੀ ਆਪਣੇ ਵੀ ਪੰਜਾਬੀ ਜਾਂਦੇ ਆ ਨਾ ਵੀ ਬਾਹਰਲੀਆਂ ਕੰਟਰੀਆਂ ਜਾਂਦੇ। ਬਾਈ ਜਦੋਂ ਬਾਹਰਲੀਆਂ ਕੰਟਰੀਆਂ 'ਚ ਬੰਦੇ ਜਾਂਦੇ ਆ ਨਾ ਆਪਣੇ, ਤੁਸੀਂ ਦੇਖ ਲਓ ਵੀ ਉਹ ਪਹਿਲਾਂ ਉਹਨਾਂ ਦੀ ਕਿੰਨੀਆਂ ਰਿਕੁਆਇਰਮੈਂਟਾਂ ਪੂਰੀਆਂ ਕਰਦੇ ਆ, ਆਈਲੈਟਸ ਕਰਦੇ ਆ, ਆਈਲੈਟਸ ਤੋਂ ਬਾਅਦ ਉਹਨਾਂ ਦਾ ਜੋ ਵੀ ਹੋਰ ਲੱਲਾ ਭੱਬਾ ਹੁੰਦਾ ਸੀ, ਉਹਨਾਂ ਦੇ ਦੇਸ਼ ਦੇਸ਼ ਦੇ ਅਕੋਰਡਿੰਗ ਜੋ ਵੀ ਚੀਜ਼ਾਂ ਚਾਹੀਦੀਆਂ ਸਾਰੀਆਂ ਪੂਰੀਆਂ ਕਰਕੇ ਫੇਰ ਕਿਤੇ ਜਹਾਜ਼ ਦੀ ਟਾਕੀ ਨੂੰ ਹੱਥ ਪੈਂਦਾ ਹੈ ਨਾ। ਇਹ ਤਾਂ ਹੈ ਨਹੀਂ ਵੀ ਚੜ੍ਹੇ ਟਿਕਟ ਟਿਕਟ ਲਈ, ਚੜ੍ਹੇ ਰੇਲ, ਪਾਨ ਦੇ ਪੰਜ ਸੱਤ ਲਏ ਗੁੱਥੇ, ਬਹਿ ਗਏ ਵਿੱਚ ਤੇ ਆ ਗਏ ਪੰਜਾਬ ਨੂੰ। ਇਹ ਕੋਈ ਸ਼ਾਮਲਾਟ ਥੋੜ੍ਹੀ ਹੈ ਵੀ ਜਿਹੜਾ ਮੂੰਹ ਚੱਕਿਆ ਤੇ ਆ ਗਿਆ ਇੱਧਰ ਨੂੰ। ਆਪਣੇ ਬੰਦੇ ਬੋਲਦੇ ਨਹੀਂ ਇਸ ਚੀਜ਼ 'ਤੇ, ਪਤਾ ਨਹੀਂ ਉਹਨਾਂ ਨੂੰ ਕਿਆ ਕਿਹਦਾ ਕਾਹਦਾ ਡਰ ਖਾਈ ਜਾਂਦਾ ਆ ਵੀ ਬੰਦੇ ਨੂੰ ਬੋਲਣਾ ਚਾਹੀਦਾ ਇਸ ਚੀਜ਼ 'ਤੇ। ਤੁਸੀਂ ਹਿਸਾਬ ਮੋਹਾਲੀ ਅਤੇ ਖੈੜ ਤੱਕ, ਖੈੜ ਕਾਹਨੂੰ ਕੁਰਾਲੀ ਤੱਕ ਤਾਂ ਬੁਰਾ ਹਾਲ ਹੈ, ਐਡਾ ਬੁਰਾ ਹਾਲ ਹੈ ਬਾਈ। ਸਾਰੇ ਪਾਸੇ ਬਾਹਰ ਦੇ ਲੋਕ ਆ ਕੇ ਵਸ ਗਏ। ਇਹ ਪਹਿਲਾਂ ਪਹਿਲਾਂ ਕਿੱਥੇ ਰਹਿੰਦੇ ਤੇ? ਇਹ ਨਹੀਂ ਸਮਝ ਆਉਂਦੀ ਵੀ ਤੁਸੀਂ ਉੱਥੇ ਮਰੋ ਜਿੱਥੇ ਪਹਿਲਾਂ ਰਹਿੰਦੇ। ਜਿਹਦਾ ਦਿਲ ਕਰੇ ਆ ਕੇ ਜਾ ਕੇ ਬਸ ਆ ਜਾਂਦੇ ਆ, ਕੋਈ ਬੰਦਾ ਬੋਲਣ ਵਾਲਾ ਨਹੀਂ ਹੈਗਾ। ਅਤੇ ਖੈੜ ਵਿੱਚ ਇੰਨਾ ਬੁਰਾ ਹਾਲ ਹੈ ਰਾਤ ਨੂੰ ਵੀ ਤੁਸੀਂ ਹਿਸਾਬ ਲਾ ਲਓ ਵੀ ਸ਼ਾਮ ਨੂੰ ਨਾ ਸ਼ਨੀਵਾਰ, ਜਿਸ ਤਰ੍ਹਾਂ ਅੱਜ ਸ਼ਨੀਵਾਰ ਹੋ ਗਿਆ ਨਾ, ਰਾਤ ਨੂੰ ਜਿੰਨੇ ਵੀ ਪੁਲ ਦੇ ਉੱਪਰ ਬੰਦੇ ਗਰੁੱਪ ਬਣਾ ਕੇ ਖੜ੍ਹਦੇ, ਮੁੰਡੇ ਕੁੜੀਆਂ ਜਿਹੜੇ ਵੀ ਗਰੁੱਪ ਬਣਾ ਕੇ ਖੜ੍ਹਦੇ, ਸਾਰੇ ਲੋਕਲ, ਲੋਕਲ ਕੋਈ ਨਹੀਂ ਹੁੰਦਾ ਹੈਗਾ, ਸਾਰੇ ਬਾਹਰ ਦੇ ਹੁੰਦੇ ਆ, ਜਾਂ ਹਰਿਆਣਾ ਨੰਬਰ ਗੱਡੀ ਹੁੰਦੀ ਹੈ, ਜ਼ਿਆਦਾਤਰ ਹਿਮਾਚਲ ਦੇ ਹੁੰਦੇ ਉਹ। ਜਦੋਂ ਆਪਾਂ ਰਾਤ ਨੂੰ ਆਈਦਾ ਨਾ ਉਹ ਘਰੇ ਪੁਲ ਦੇ ਉੱਪਰ, ਸ਼ਨੀਵਾਰ ਨੂੰ ਇਹ ਦਿਨ ਜ਼ਿਆਦਾ ਜ਼ਿਆਦਾ ਹੁੰਦਾ ਹੈ, ਸ਼ਨੀਵਾਰ ਵਾਲੇ ਦਿਨ।
ਉਹ ਬੰਦੇ ਜ਼ਿਆਦਾ ਬਾਹਰ ਦੀਆਂ ਗੱਡੀਆਂ ਹੁੰਦੀਆਂ ਆ, ਗੱਡੀਆਂ ਉਹਨਾਂ ਨੇ ਪੁਲ ਦੇ ਉੱਪਰ ਸਾਈਡ 'ਤੇ ਲਾ ਲੈਣੀਆਂ ਅਤੇ ਹੱਥ 'ਚ ਬੀਅਰ ਦੀ ਬੋਤਲ ਹੁੰਦੀ ਹੈ ਜਾਂ ਦਾਰੂ ਦੂਰੂ ਪੀਂਦੇ ਹੁੰਦੇ ਆ। ਸਭ ਖੜ੍ਹੇ ਹੁੰਦੇ ਸ਼ਾਮ ਨੂੰ, ਰਾਤ ਨੂੰ ਨੌ ਦਸ ਦਸ ਗਿਆਰਾਂ ਗਿਆਰਾਂ ਵਜੇ ਤੱਕ ਖੜ੍ਹੇ ਹੁੰਦੇ ਇਹ। ਆਪਣਾ ਤਾਂ ਫਰਜ਼ ਹੈ ਬਾਈ ਬੋਲਣਾ, ਬੋਲਣਾ ਚਾਹੀਦਾ ਆ, ਹੈ ਨਾ। ਕੱਲ੍ਹ ਨੂੰ ਆਪਣੇ 'ਤੇ ਹੀ ਮਾੜਾ ਟਾਈਮ ਆਊਗਾ ਜੇ ਹੁਣ ਨਾ ਬੋਲੇ, ਤਾਂ ਕੱਲ੍ਹ ਨੂੰ ਇਸ ਚੀਜ਼ ਦਾ ਨਤੀਜਾ ਭੁਗਤਣਾ ਪੈਣਾ ਆ। ਐਡਾ ਬੁਰਾ ਹਾਲ ਹੈ ਯਾਰ। ਹੁਣ ਆਹ ਜਗਤਪੁਰੇ ਤਾਂ ਖਬਰ ਚੱਲੀ ਹੋ ਜਾਂਦੀ ਹੈ, ਪੰਜਾਬੀ ਲੋਕ ਸਿਰਫ ਇੱਕ ਚੈਨਲ ਗਿਆ ਉੱਥੋਂ ਵੀ, ਪੰਜਾਬੀ ਲੋਕ ਚੈਨਲ, ਉਹਨਾਂ ਨੇ ਖਬਰ ਚਲਾਈ, ਹੋਰ ਕੋਈ ਨਹੀਂ ਗਿਆ ਉੱਥੇ। ਲੱਖਾ ਪੰਜਾਬੀ ਲੋਕ ਚੈਨਲ, ਉਹਨਾਂ ਨੇ ਖਬਰ ਚਲਾਈ, ਹੋਰ ਕੋਈ ਨਹੀਂ ਗਿਆ ਉੱਥੇ। ਲੱਖਾ ਸਿਧਾਣਾ, ਅਮਿਤੋਜ ਮਾਨ, ਇਹ ਸਭ ਆਏ ਹੋਏ ਤੇ। ਪਤਾ ਨਹੀਂ ਯਾਰ ਕਿਆ ਹੋਊਗਾ ਆਉਣ ਵਾਲੇ ਟਾਈਮ 'ਚ। ਬਿਲਡਿੰਗਾਂ 'ਤੇ ਬਿਲਡਿੰਗਾਂ ਖੜ੍ਹੀਆਂ ਕਰੀ ਜਾਂਦੇ ਆ, ਐਡੀਆਂ ਦੱਸ ਕਿਹੜੀਆਂ ਬਿਲਡਿੰਗਾਂ ਖਾਣੀਆਂ ਇਹ। ਆਪਣਾ ਪਿੰਡ ਮੋਹਾਲੀ ਤੋਂ ਘੱਟੋ ਘੱਟ ਵੀ ਪੰਦਰਾਂ ਕਿਲੋਮੀਟਰ ਦੂਰ ਹੈ। ਤੁਸੀਂ ਉਰੇ ਤੇ ਵੀ ਦੇਖ ਸਕਦੇ ਹੋ, ਉਰੇ ਉਰੇ ਵੀ ਨਾ, ਉਰੇ ਵੀ ਬਾਹਰੋਂ ਲੋਕ ਆ ਕੇ ਵਸ ਗਏ। ਪਤਾ ਨਹੀਂ ਇਹੋ ਜਿਹਾ ਕਿਆ ਇਸ ਇੱਧਰ ਯਾਰ, ਜਿਹੜੇ ਇੱਥੇ ਹੀ ਆ ਆ ਵੜੀ ਜਾਂਦੇ ਆ, ਉੱਥੇ ਹੀ ਖੁੱਡਾਂ 'ਚ ਵੜੀ ਜਾਂਦੇ ਆ ਆ ਕੇ। ਮੈਂ ਕਹਿੰਦਾ ਤੁਸੀਂ ਮੰਜੇ ਜਿੰਨੀ ਜਗ੍ਹਾ ਨਹੀਂ ਹੁੰਦੀ, ਬਸ ਉੱਥੇ ਹੀ ਘਰ ਪਾ ਕੇ ਬਹਿ ਜਾਂਦੇ ਆ। ਬੜਾ ਬੁਰਾ ਹਾਲ ਹੋਊਗਾ ਬਈ ਆਉਣ ਵਾਲੇ ਟਾਈਮ 'ਚ। ਮੈਂ ਤਾਂ ਲਾਇਆ ਹਿਸਾਬ ਕਿਤਾਬ ਜਿਹਾ। ਨਹੀਂ, ਆਪਣਾ ਤਕੜੇ ਹੋ ਕੇ ਰਹੋ ਆਉਣ ਵਾਲੇ ਟਾਈਮ ਦਾ ਨਤੀਜਾ ਭੁਗਤਣ ਵਾਸਤੇ। ਨਹੀਂ ਬੜਾ ਬੁਰਾ ਹਾਲ ਹੋਊਗਾ ਫਿਰ ਫਿਰ ਦੇਖੋਗੇ ਵੀ ਪਹਿਲਾਂ ਸੰਭਲ ਜਾਂਦੇ ਤਾਂ ਸੰਭਲ ਜਾਂਦੇ। ਕਿਉਂਕਿ ਯਾਰ ਤੁਸੀਂ ਬਾਹਰ, ਜਦ ਤੁਸੀਂ ਬਾਹਰ ਆਪ ਨਹੀਂ ਜ਼ਮੀਨ ਖਰੀਦ ਸਕਦੇ ਵੀ ਇੱਥੇ ਵੀ ਇਹ ਵਾਲਾ, ਉੱਥੇ ਵੀ ਇਹ ਰੂਲ ਕਰਨਾ ਚਾਹੀਦਾ ਨਾ ਕਿ ਹੁਣ ਤੁਸੀਂ ਹਿਮਾਚਲ 'ਚ ਦੇਖ ਲਓ, ਉੱਤਰਾਖੰਡ 'ਚ ਦੇਖ ਲਓ, ਜਿੱਥੇ ਤੱਕ ਮੈਨੂੰ ਪਤਾ ਉੱਤਰਾਖੰਡ 'ਚ ਵੀ ਹੁਣ ਪਿੱਛੇ ਜਿਹੇ ਰੂਲ ਆਇਆ ਵੀ ਉੱਥੇ ਵੀ ਤੁਸੀਂ ਜ਼ਮੀਨ ਨਹੀਂ ਖਰੀਦ ਸਕਦੇ ਨਾ। ਅਤੇ ਹਿਮਾਚਲ 'ਚ ਤਾਂ ਕਾਫੀ ਟਾਈਮ ਪੁਰਾਣਾ ਹੀ ਆ, ਖੈਰ ਚਲੋ ਉੱਥੇ ਵੀ, ਪਰ ਉੱਥੇ ਦੇ ਲੋਕ ਉਰੇ ਸਾਡੇ ਜ਼ਮੀਨਾਂ ਲਈ ਜਾਂਦੇ ਆ। ਕਿਉਂ ਉਰੇ ਇਹ ਕੁੜੀ ਹੋ ਸਕਦੇ ਸ਼ਾਮਲਾਟ ਹੈ ਕਿਸੇ ਦੀ ਇਹ, ਕਿ ਤੁਹਾਡੇ ਬਾਪ ਨੇ ਲੈ ਕੇ ਦਿੱਤੀ ਇਹ? ਪਤਾ ਨਹੀਂ ਯਾਰ ਕਿਆ ਹੋਣਾ ਅੱਗੇ ਅੱਗੇ। ਪਰ ਇਹ ਤਾਂ ਮੁੱਦਾ ਯਾਰ, ਇੱਥੇ ਤਾਂ ਬਾਈ ਬੋਲਣਾ ਚਾਹੀਦਾ ਸਾਰਿਆਂ ਨੂੰ ਵੀ ਬਾਈ, ਕਿਉਂਕਿ ਭਈਆਂ ਦੀ ਨਾ ਤਾਂ ਵੋਟ ਬਣਨੀ ਚਾਹੀਦੀ। ਕੰਮ ਕਰੋ, ਕੰਮ ਕਰੇ ਤਾਂ ਆਪਣਾ ਰਫੂ ਚੱਕਰ ਹੋ ਬਸ। ਇਹਨਾਂ ਸਾਰਿਆਂ ਨੂੰ ਪੰਜਾਬ ਹੀ ਲੱਭਦਾ, ਬਸ ਉਰੇ ਆ ਕੇ ਬਸੀ ਜਾਓ।
ਪਤਾ ਨਹੀਂ ਕਿਆ ਬਣਨਾ ਅੱਗੇ ਅੱਗੇ ਯਾਰ। ਹਾਲੇ ਤੱਕ ਲਾਈਵ 'ਚ ਪੰਦਰਾਂ ਪੰਤਾਲੀ ਮਿੰਟ ਹੋ ਗਏ, ਬੰਦੇ ਦੋ ਚਾਰ ਹੀ ਪੰਜ ਕੁ ਜੁੜੇ, ਕਦੇ ਵੱਧ ਜਾਂਦੇ, ਕਦੇ ਘੱਟ ਜਾਂਦੇ, ਕਦੇ ਵੱਧ ਜਾਂਦੇ, ਕਦੇ ਘੱਟ ਜਾਂਦੇ, ਹੈ ਨਾ। ਤੇਰਾਂ ਮਿੰਟ ਹੋ ਗਿਆ। ਬਾਕੀ ਇਸ ਮੁੱਦੇ 'ਤੇ ਯਾਰ ਬੋਲਣਾ ਚਾਹੀਦਾ, ਕੋਈ ਬੰਦਾ ਬੋਲਦਾ ਨਹੀਂ ਹੈਗਾ ਇਸ ਮੁੱਦੇ 'ਤੇ, ਪਤਾ ਨਹੀਂ ਕਿਉਂ ਨਹੀਂ ਬੋਲਦੇ। ਕਿਹੜੀ ਘੁਣ ਖਾਂਦੀ ਇਹਨਾਂ ਨੂੰ, ਕਿਹੜੀ ਗੱਲ ਦਾ ਡਰ ਆ, ਕੁਛ ਨਹੀਂ ਪਤਾ ਹੈਗਾ। ਭਈਆਂ ਨੇ ਗੰਦ ਪਾਇਆ ਵਾ ਬਹੁਤ ਯਾਰ। ਹੁਣ ਪਿੱਛੇ ਜਿਹੇ ਸਾਡੇ ਚੋਰੀ ਹੋਈ ਤੇ ਉਹ ਵੀ ਬੰਦੇ ਬਾਹਰ ਦੇ ਸੀਗੇ ਭਈਏ, ਕਿਉਂਕਿ ਇਹ ਪਹਿਲਾਂ ਦਿਨ ਵਿੱਚ ਆ ਕੇ ਭੇਤ ਲੈ ਜਾਂਦੇ ਆ ਅਤੇ ਰਾਤ ਨੂੰ ਆ ਕੇ ਚੋਰੀਆਂ ਕਰਦੇ ਆ। ਹੁਣ ਛੱਜੂ ਮਾਜਰੇ ਇੱਕ ਕਲੋਨੀ ਸੀਗੀ, ਉੱਥੇ ਨਜਾਇਜ਼ ਸੀਗੇ ਦੁਕਾਨਾਂ ਚੁਕਾਈਆਂ। ਉਹ ਭਈਏ ਬਈ ਖਾਣ ਨੂੰ ਆਉਂਦੇ ਸੀਗੇ ਐਡੇ, ਕਹਿੰਦੇ ਵੀ ਵੱਢ ਦੂੰਗਾ ਹੁਣ ਤੁਹਾਨੂੰ ਤੁਹਾਨੂੰ ਅਸੀਂ। ਦੇਖ ਲਓ ਇੱਥੋਂ ਤੱਕ ਇਹਨਾਂ ਦੀ ਜੁਰਤ ਹੋ ਗਈ ਹੈ। ਪਤਾ ਨਹੀਂ ਯਾਰ ਕੀ ਕੀ ਬਣੂਗਾ ਅੱਗੇ ਜਾ ਕੇ। ਆਪਾਂ ਵੀ ਕਿੰਨਾ ਕੁ ਬੋਲ ਲਈਏ ਨਾ, ਇਕੱਲਾ ਬੰਦਾ ਤਾਂ ਕੁਛ ਨਹੀਂ ਕਰ ਸਕਦਾ, ਇਹਦੇ ਵਾਸਤੇ ਯੂਨਿਟੀ ਚਾਹੀਦੀ ਹੈ। ਯੂਨਿਟੀ ਹੋਊਗੀ ਤਾਂ ਜਾ ਕੇ ਕੁਛ ਬਣੂਗਾ, ਨਹੀਂ ਕੁਛ ਨਹੀਂ ਬਣਨਾ ਹੈਗਾ। ਯਾਰ ਇਹਨਾਂ ਦਾ ਨਹੀਂ ਪਤਾ ਲੱਗੇ, ਬੰਦੇ ਉਰਦੂ 'ਚ ਕਮੈਂਟ ਮਾਰੀ ਤੇ ਜਾਂਦੇ ਆ। ਇਹਨੂੰ ਟਰਾਂਸਲੇਟ ਕਰਕੇ ਦੇਖਾਂਗੇ ਕੀ ਬਣਿਆ। ਪੰਜ ਬੰਦੇ ਦੇਖੀ ਜਾਂਦੇ ਹਾਲੇ ਤੱਕ ਯਾਰ। ਸ਼ਾਮ ਦਾ ਹੋ ਗਿਆ ਟਾਈਮ, ਹੁਣ ਬੈਠੇ ਰਹੋ ਐਂ ਕਰਕੇ, ਹੋਰ ਕੀ ਹੈ। ਬਾਈ ਆਪਣੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਨਾ, ਜਿਹੜੇ ਬੰਦੇ ਇਸ ਮੁੱਦੇ 'ਤੇ ਬੋਲਣਾ ਚਾਹੁੰਦੇ ਆ।
ਅਤੇ ਅੱਗੇ ਜ਼ਰੂਰ ਆ ਕੇ ਇਸ ਮੁੱਦੇ 'ਤੇ ਗੱਲ ਕਰੀ ਜਾਵੇ ਕਿ ਬਾਈ ਬਈਆਂ ਨੇ ਬਹੁਤ, ਮੈਂ ਕਹਿੰਦਾ ਤੁਸੀਂ ਜਲੰਧਰ ਦੇਖ ਲਓ, ਜਲੰਧਰ ਹੋ ਗਿਆ, ਲੁਧਿਆਣਾ ਹੋ ਗਿਆ, ਮੋਹਾਲੀ ਹੋ ਗਿਆ, ਇਹਨਾਂ ਤਿੰਨ ਏਰੀਏ 'ਚ ਤਾਂ ਇੰਨਾ ਬਈਆ ਹੈ ਨਾ, ਇੰਨਾ ਤਾਂ ਹੁਣ ਮੈਨੂੰ ਲੱਗਦਾ ਯੂਪੀ ਬਿਹਾਰ 'ਚ ਨਹੀਂ ਹੋਣਾ ਜਿੰਨਾ ਪੰਜਾਬ 'ਚ ਆ ਕੇ ਇਕੱਲਾ ਰਹਿਣ ਲੱਗ ਗਿਆ। ਇਹ ਤਰਸ ਤੁਰਸ ਵਾਲੇ ਤਾਂ ਬੰਦੇ ਬਿਲਕੁਲ ਨਹੀਂ ਹੈਗੇ ਜਿਹੜੇ ਤੁਸੀਂ ਤਰਸ ਖਾਣ ਲੱਗ ਜਾਂਦੇ ਵੀ ਹਾਂ ਇਹਨਾਂ ਨੂੰ ਜ਼ਿਆਦਾ ਤਰਸ ਆਉਂਦਾ, ਫਿਰ ਆਪਦੇ ਘਰੇ ਰੱਖ ਲਿਆ ਕਰੋ ਇਹਨਾਂ ਨੂੰ। ਜਿੱਡੇ ਇਹ ਕੁੱਤੇ, ਮੈਂ ਕਹਿੰਦਾ ਇੰਨੀ ਕੁੱਤੀ ਨਸਲ ਦਾ ਕੋਈ ਬੰਦਾ ਨਹੀਂ ਹੈਗਾ। ਤੁਸੀਂ ਇਹਨਾਂ ਦੇ ਬਰਾਬਰ ਰੇਹੜੀ ਲਾ ਕੇ ਦਿਖਾ ਦਿਓ, ਜੇ ਤੁਹਾਡੀ ਰੇਹੜੀ ਵੀ ਲੱਗਣ ਦੇ ਮੈਂ ਇਹ। ਤੁਹਾਨੂੰ ਅਗਲੇ ਪੰਜਾਬ 'ਚ ਰਹਿ ਕੇ ਨਹੀਂ ਬੋਲਣ ਦੇ, ਤੁਸੀਂ ਉਹੀ ਸਿਰ ਚੜਾਏ ਹੋਏ ਇਹ। ਜਿੰਨਾ ਕਾਰੋਬਾਰ ਹੈ ਸਭ ਭਈਆਂ ਨੇ ਸਾਂਭਿਆ ਹੋਇਆ, ਆਪਣੇ ਪੰਜਾਬੀ ਬੰਦੇ ਉਹਨਾਂ ਕੋਲ ਜਾ ਕੇ ਕੰਮ ਕਰਦੇ ਆ। ਤੁਸੀਂ ਜਾ ਕੇ ਦਿਖਾ ਦਿਓ ਯੂਪੀ ਜਾਂ ਬਿਹਾਰ ਇਹਨਾਂ ਦੇ ਉੱਥੇ, ਨਾ ਤੁਹਾਨੂੰ ਅਗਲੇ ਧੱਕੇ ਮਾਰ ਕੇ ਕੱਢ ਦੇਣ। ਤੁਸੀਂ ਇਹਨਾਂ ਦੇ ਬਰਾਬਰ ਕੰਮ, ਉਰੇ ਤੁਹਾਨੂੰ ਉਰੇ ਤੋਂ ਉਰੇ ਨਹੀਂ ਕੰਮ ਕਰਨ ਦਿੰਦੇ ਭਈਏ ਦਾ ਯਾਰ, ਉੱਥੇ ਤਾਂ ਇਹਨਾਂ ਨੇ ਕਿਆ ਹੀ ਕਰਨ ਦੇਣਾ ਆ। ਕਦੇ ਇਹਦੀ ਲਾਏ ਇਹਨਾਂ ਦੀ ਵੀਡੀਓ ਬਣਾ ਕੇ ਪਾਵਾਂਗੇ ਕਦੇ, ਫਿਰ ਤੁਹਾਨੂੰ ਤੇ ਸਾਰੀਆਂ ਸਕ੍ਰਿਪਟਾਂ ਮੇਰੇ ਕੋਲ ਇਕੱਲੀ ਇਕੱਲੀ ਵੀਡੀਓ ਪਈ ਹੈ ਅਤੇ ਸਾਰੀਆਂ ਨਾਲ ਲਾ ਕੇ ਜੋੜਾਂਗੇ। ਵਾਹਿਗੁਰੂ ਸੱਚੇ ਪਾਤਸ਼ਾਹ। ਅੱਜ ਲਾਈਵ ਵੀ ਘੱਟ ਬੰਦੇ ਆਏ ਨਾ, ਪੰਜ ਹੀ ਬੰਦੇ ਦਿਖ ਰਹੇ ਹੁਣ, ਛੇ ਹੋ ਗਏ। ਆਪਣਾ ਤਾਂ ਬੋਲਣਾ ਬਾਈ ਫਰਜ਼, ਆਪਾਂ ਤਾਂ ਬੋਲਾਂਗੇ ਨਾ। ਅਤੇ ਆਪਣਾ ਪੱਕਾ ਬਾਈਕਾਟ ਹੈ, ਆਪਣਾ ਤਾਂ ਭਈਆ ਦੇ ਕੁਛ ਨਹੀਂ ਲੈ ਕੇ ਖਾਈਦਾ, ਕਿਉਂਕਿ ਜਿੰਨਾ ਗੰਦ ਇਹ ਪਾਉਂਦੇ, ਮੈਂ ਪਿੱਛੇ ਜਿਹੇ ਫੇਸਬੁੱਕ 'ਤੇ ਵੀਡੀਓ ਪਾਇਆ ਕਰਦਾ, ਉਹ ਫੇਸਬੁੱਕ ਨੇ ਮੇਰਾ ਅਕਾਊਂਟ ਹੀ ਬੰਦ ਕਰਤਾ। ਉਹ ਕਹਿੰਦੇ ਸਾਡੇ ਕਮਿਊਨਿਟੀ ਗਾਈਡਲਾਈਨ ਦੇ ਵੀ ਤੁਹਾਡੇ ਸਾਲੇ ਸਾਲੇ ਲੱਗਦਾ ਇਹ ਕਮਿਊਨਿਟੀ ਗਾਈਡਲਾਈਨ। ਜਦੋਂ ਕੋਈ ਸਾਡੇ ਨਾਲ ਸਾਡੇ ਖਿਲਾਫ ਵੀਡੀਓ ਪਾਉਂਦਾ ਨਾ, ਪੰਜਾਬੀ ਬੰਦੇ ਦੇ ਖਿਲਾਫ ਵੀਡੀਓ ਪਾਉਂਦਾ, ਉਦੋਂ ਤੁਹਾਨੂੰ ਕਮਿਊਨਿਟੀ ਗਾਈਡਲਾਈਨ ਨਹੀਂ ਦਿਖਦੀ ਹੈਗੀ। ਜਦੋਂ ਅਸੀਂ ਪਾ ਦਈਏ ਕਿਸੇ ਖਿਲਾਫ, ਫਿਰ ਤੁਹਾਨੂੰ ਕਮਿਊਨਿਟੀ ਗਾਈਡਲਾਈਨ ਦਿਖਣ ਲੱਗ ਜਾਂਦੀ ਹੈ। ਉਹਨਾਂ ਨੇ ਮੇਰਾ ਫੇ ਫੇਸਬੁੱਕ ਪੇਜ ਹੀ ਬੰਦ ਕਰਤਾ, ਇੰਨਾ ਔਖਾ ਮੋਨੀਟਾਈਜ਼ ਕਰਾਇਆ ਤਾ ਉਹ।
ਚਲੋ ਕੋਈ ਨਹੀਂ, ਕਿਆ ਕਹਿ ਸਕਦੇ ਆਪਾਂ ਵੀ ਯਾਰ। ਆਪਾਂ ਤਾਂ ਹੁਣ ਫੇਸਬੁੱਕ ਬੰਦ ਹੀ ਕਰਤੀ, ਤਾਂ ਹੀ ਆਪਾਂ ਹੁਣ YouTube ਤੇ ਚਲਾਈ ਦੀ ਯਾਰ। ਕਿਤੇ YouTube ਦਾ ਵੀ ਆਹੀ ਹਾਲ ਆਉਣ ਜਿਹੜਾ ਫੇਸਬੁੱਕ ਦਾ ਸੀਗਾ। ਹਾਲਾਂਕਿ ਉਹਦੇ 'ਚ ਗਲਤ ਕੁਛ ਨਹੀਂ ਸੀਗਾ। ਹੁਣ ਬੰਦਾ ਜੋ ਗਲਤ ਆ ਉਹਨੂੰ ਤਾਂ ਗਲਤ ਕਹਿਣਾ ਬਣਦਾ ਹੈ ਨਾ। ਉਹਨਾਂ ਨੇ ਮੇਰਾ ਦੋ ਵਾਰੀ ਬੰਦ ਕਰਿਆ, ਤੀਜੀ ਵਾਰੀ ਹੁਣ ਪੱਕਾ ਹੀ ਬੰਦ ਕਰਤਾ। ਮੈਂ ਕਿਹਾ ਚੱਲ ਮਰਜ਼ੀ ਹੈ ਭਾਈ, ਕਰ ਦਿਓ ਬੰਦ ਹੁਣ ਤੁਹਾਡੀ ਫੇਸਬੁੱਕ, ਤੁਸੀਂ ਕਰ ਸਕਦੇ। ਪਰ ਯਾਰ ਇਹਦੇ ਖਿਲਾਫ ਤਾਂ ਆਪਣੇ ਬੰਦਿਆਂ ਨੂੰ ਬੋਲਣਾ ਚਾਹੀਦਾ ਆ। ਹਨੇਰਾ ਹੋਣ ਲੱਗ ਗਿਆ ਨਾ। ਜ਼ਿਆਦਾਤਰ ਬੰਦੇ ਤਾਂ ਆਹੀ ਦਲੀਲ ਦਿੰਦੇ ਵੀ ਤੁਹਾਡੇ ਬੰਦੇ ਵੀ ਭਾਈ ਜਾਂਦੇ ਬਾਹਰ, ਕੈਨੇਡਾ, ਅਮਰੀਕਾ ਹਨਾ, ਇੰਨੀਆਂ ਕੰਟਰੀਆਂ ਜਾਂਦੇ, ਪਰ ਅਗਲੇ ਬਾਈ ਉਹਨਾਂ ਦੀ ਭਾਸ਼ਾ ਸਿੱਖ ਕੇ ਜਾਂਦੇ ਆ, ਉਹਨਾਂ ਦੇ ਦੇਸ਼ ਦੇ ਜੋ ਵੀ ਰੂਲ ਰੈਗੂਲੇਸ਼ਨ ਆ ਉਹ ਸਾਰੇ ਫੋਲੋ ਕਰਦੇ ਆ, ਤਾਂ ਜਾ ਕੇ ਉੱਥੇ ਵੀਜ਼ਾ। ਹਾਂਜੀ, ਲਿਆਓ ਦਿਖਾਓ ਕਿਆ ਹੈ।
ਸਿੱਕੜੇ।
ਵਾਹ, ਸਟਿੱਕਰ ਹੈ। ਆਹ ਲਓ ਜੀ, ਸਾਡੀ ਨੂਰ ਸਟਿੱਕਰ ਲੈ ਕੇ ਆਈ ਹੈ। ਹੱਥ ਦੇ ਉੱਪਰ ਸਟਿੱਕਰ ਲਾਏ, ਦੇਖੋ ਨੂਰ ਦੇ ਸਟਿੱਕਰ। ਦੇਖ ਲੈ ਤੇਰੇ ਸਟਿੱਕਰ। ਜਾਂ ਲਾਈਟ ਬਾਲ ਕੇ ਭੱਜ ਕੇ ਜਾ ਕੇ, ਜਾਂ ਉੱਥੇ ਤੇ ਬਾਲ ਗਿਆ।
ਮੇਰੇ ਨਾਲ ਨਹੀਂ ਹੁੰਦੀ।
ਉਹ ਸੁੱਚ ਵਾਲੀ ਉਹ ਉੱਥੇ ਉਹਦੇ ਸਾਹਮਣੇ ਸੁੱਚ ਲੱਗੀ ਵੀ। ਮੰਜੇ 'ਤੇ ਚੜ੍ਹ ਕੇ ਦੱਬ ਦੇ। ਦੱਬ ਦੱਬ ਕੇ ਦੇਖ ਕਿਹੜੀ ਬਣੂਗੀ। ਬਸ ਠੀਕ ਹੈ, ਬਲ ਗਈ ਸੀ। ਨਹੀਂ ਨਹੀਂ, ਦੂਈ ਦੂਈ ਜਿਹੜੀ ਪਹਿਲਾਂ ਹੁੰਦੀ ਸੀ। ਹਾਂ, ਬਸ ਠੀਕ ਹੈ। ਲੋ ਜੀ, ਲਾਈਟ ਬਲ ਗਈ ਹੁਣ। ਆ ਜਾ ਇਹਨੂੰ, ਆ ਜਾ।
ਪਾਪਾ, ਉਹ ਜਿ- ਜਿੱਥੇ ਇੱਕ ਉੱਥੇ ਤੁਸੀਂ ਉੱਥੇ ਕੋਲ ਤੁਸੀਂ ਨੇ ਚਾਹ ਕਿਉਂ ਡੋਲੀ ਸੀ?
ਹੂੰ ਕਿਹਨੇ ਚਾਹ ਡੋਲੀ?
ਤੁਸੀਂ ਨੇ।
ਕਿੱਥੇ ਡੋਲੀ ਚਾਹ? ਮੈਂ ਡੋਲੀ ਹੋਣੀ।
ਹੂੰ, ਮੈਂ ਵੀ ਨਹੀਂ ਡੋਲੀ।
ਲੈ ਵੀ ਚਾਰ ਬੰਦੇ ਰਹਿ ਗਏ ਰੇ। ਪਹਿਲਾਂ ਤਾਂ ਸੋਹਣੇ ਇਕੱਠੇ ਹੋਏ ਤੇ। ਤੂੰ ਗਿਰਨਾ ਜੇ ਸੱਟ ਖਾ ਲੈਣੀ ਪਤਾ ਤਾਂ ਹੈ। ਆ ਜਾ, ਇੱਧਰ ਹੀ ਆ ਜਾ।
ਆਬੂ, ਆਬੂ।
ਠੀਕ ਹੈ ਭਾਈ, ਆਪਾਂ ਤਾਂ ਬੋਲੇ ਜਿਹੜਾ ਬੋਲਣਾ ਤਾਂ ਨਾ, ਤੇ ਬਾਕੀ ਜੋ ਹੋਰ ਹੋਇਆ ਕਦੇ ਫੇਰ ਦੇਖਿਆ, ਕਿਉਂਕਿ ਖਬਰਾਂ ਤਾਂ ਚੱਲਦੀਆਂ ਰਹਿੰਦੀਆਂ। ਕੁਛ ਨਾ ਕੁਛ ਬੰਦੇ ਤਾਂ ਹੁੰਦੇ ਆ ਜਿਹੜੇ ਇਹਨਾਂ ਚੀਜ਼ਾਂ ਨੂੰ ਅੱਗੇ ਲੈ ਕੇ ਆਉਂਦੇ ਆ ਨਾ। ਬਹੁਤ ਬੰਦੇ ਹੈ ਜਿਹੜੇ ਚੁੱਪ ਰਹਿੰਦੇ ਆ।
ਆ ਤਾਂ ਬੋਲਾਂਗੇ ਯਾਰ ਨਾ, ਜੋ ਗਲਤ ਹੈ ਉਹਨੂੰ ਗਲਤ ਕਹਿਣਾ ਹੀ ਪੈਣਾ ਆ, ਉਹ ਤਾਂ ਕਹਿਣਾ ਬਣਦਾ ਹੀ ਹੈ।
अब वो नहीं लेके आता पापा मैं।
ਆ ਜਾ, ਦਿਖਾ ਕਿੱਥੇ ਇਹ ਉਹ ਦੇਖ।
ओ भाई, मैं तो ऊपर है, अपने पापा को, अपने पापा को है मैं तो।
ਚੱਲ ਆ ਜਾ, ਆ ਜਾ, ਉਹ ਬੱਲੇ, ਚੱਲ ਮਾਰ ਦੇ ਛਾਲ।
आओ।
ਇਹੀ ਗੱਲ ਦੀ ਬਾਈ। ਚੱਲ ਬਸ ਹੁਣ ਸੱਟ ਖਾ ਲੂੰਗੀ ਤੂੰ।
आ जाओ।
ਕਿੱਥੇ ਜਾਣਾ?
नीचे।
ਚੱਲ ਚੱਲੀਏ ਫਿਰ। ਚਲੋ ਵੀ ਕਰੀਏ ਸਮਾਪਤ ਬਾਈ ਅੱਜ ਦਾ ਲਾਈਵ। ਧੰਨਵਾਦ ਸਾਰਿਆਂ ਦਾ ਜਿਹੜੇ ਬੰਦੇ ਜੁੜੇ। ਤੇ ਠੀਕ ਹੈ ਜੀ, ਸਤਿ ਸ੍ਰੀ ਅਕਾਲ।
आओ। आओ।